ਹਾਂਜੀ, ਕੀ ਹਾਲ ਆ ਜੀ? ਵੀਹ ਮਈ ਦੋ ਹਜ਼ਾਰ ਚੌਵੀ ਦੀਆਂ ਬਾਜ਼ੀਆਂ ਦੇ ਨਤੀਜੇ ਲੈ ਕੇ ਆਏ ਆ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਪਹਿਲੀ ਬਾਜੀ ਆ ਗਈ ਜੀ ਪਿੰਡ ਬੇਗੋਵਾਲ, ਲੁਧਿਆਣਾ। ਇਕਿਆਸੀ ਉੱਡੇ ਸੀਗੇ, ਚਾਰ ਹਜ਼ਾਰ ਮੁੱਢ ਸੀ। ਪੰਜ ਵੱਜ ਕੇ ਚਾਲੀ ਮਿੰਟ ਤੇ ਬਾਜੀ ਨਿਬੜ ਗਈ ਜੀ। ਜੱਸੀ ਮਲੀਪੁਰ ਮੋਟਰਸਾਈਕਲ, ਸ਼ੰਮੀ ਵਾਲੀਓ ਫਰਿੱਜ, ਸੀ ਆਰ ਬਾਹੋ ਮਾਜਰਾ ਕੂਲਰ ਪਲੱਸ ਪੱਖਾ ਜੀ। ਜੱਸੀ ਮਲੀਪੁਰ ਦਾ ਇਕੱਲਾ ਰਹਿ ਗਿਆ ਸੀਗਾ ਜੀ। ਇਹ ਬੈਠਾ ਪੰਜ ਚਾਲੀ ਤੇ ਜੀ, ਪੰਜ ਚਾਲੀ ਤੇ ਫਿਰਦਾ ਸੀਗਾ। ਅਗਲਾ ਆ ਗਿਆ ਜੀ ਪਿੰਡ ਟਹਿਣਾ, ਫਰੀਦਕੋਟ ਜੀ। ਇੱਕ ਸੌ ਪੰਜ ਉੱਡੇ ਸੀਗੇ, ਸੈਂਤੀ ਸੌ ਮੁੱਢ ਸੀਗਾ ਜੀ। ਚਾਰ ਵਜੇ ਬਾਜੀ ਨਿਬੜੀ। ਪਰਮਿੰਦਰ ਪੁਲਸੀਆ ਮੋਟਰਸਾਈਕਲ ਪਲੱਸ ਦੋ ਹਜ਼ਾਰ, ਜਸ਼ਨ ਨਵਾਂ ਕਿਲ੍ਹਾ ਫਰਿੱਜ ਪਲੱਸ ਹਜ਼ਾਰ, ਜਸਵਿੰਦਰ ਹਰੀਏ ਵਾਲਾ ਦੋ ਕੂਲਰ ਸੀਗੇ ਜੀ, ਪਲੱਸ ਪੰਜ ਸੌ ਦੀ ਜਿੱਤ ਜੀ। ਇਹਨਾਂ ਤਿੰਨਾਂ 'ਚ ਬਾਜੀ ਵੰਡੀ ਗਈ ਸੀਗੀ ਜੀ। ਫਿਰ ਆ ਗਿਆ ਜੀ ਪਿੰਡ ਕਲਸੀਆਂ, ਲੁਧਿਆਣਾ। ਇਕਿਆਸੀ ਉੱਡੇ ਸੀਗੇ, ਬਵੰਜਾ ਸੌ ਮੁੱਢ ਨੂੰ, ਛੇ 'ਚ ਹੋ ਗਈ ਸਾਂਝੀ, ਪੰਜ ਦਸ 'ਤੇ ਬਾਜੀ ਨਿਬੜੀ। ਬਿੱਟਾ ਲਤਾਲਾ ਮੋਟਰਸਾਈਕਲ, ਵਿਪਨ ਪੱਖੋਵਾਲ ਫਰਿੱਜ ਅਤੇ ਗੁਲਜ਼ਾਰ ਸਿੰਧਵਾਂ ਪੱਖਾ, ਬੀਰੀ ਆਲੀ ਰਾਣਾ ਜਰਮਨ ਸੁੱਖਾ ਭੈਣੀ, ਇਹਨਾਂ 'ਚ ਸਾਂਝੀ ਹੋ ਗਈ ਜੀ ਛੇਆਂ 'ਚ। ਫਿਰ ਆ ਗਿਆ ਜੀ ਪਿੰਡ ਬਿਗੜਵਾਲ, ਸੰਗਰੂਰ। ਇੱਕ ਸੌ ਤੇਤੀ ਉੱਡੇ ਸੀਗੇ, ਬੱਤੀ ਸੌ ਮੁੱਢ ਨੂੰ ਜੀ। ਚਾਰ ਵੱਜ ਕੇ ਅਠਾਰਾਂ ਮਿੰਟ 'ਤੇ ਸਾਂਝੀ ਹੋ ਗਈ ਤਿੰਨਾਂ 'ਚ। ਦਿਵਨੂਰ ਮਹਿਲਾ ਮੋਟਰਸਾਈਕਲ ਜੀ, ਇੱਕ ਹੀ ਨਾਮ ਸੀਗਾ, ਜੱਗਾ ਲਾੜ ਬੰਜਾਰਾ ਅਤੇ ਬਬਲੂ ਕਪਿਆਲ, ਇਹਨਾਂ ਤਿੰਨਾਂ 'ਚ ਸਾਂਝੀ ਹੋ ਗਈ ਜੀ। ਨਾਮ ਇੱਕ ਹੀ ਸੀਗਾ। ਦਿਵਨੂਰ ਮਹਿਲਾ ਮੋਟਰਸਾਈਕਲ ਲੈ ਗਿਆ ਜੀ। ਫਿਰ ਆ ਗਿਆ ਜੀ ਪਿੰਡ ਪੰਡੋਰੀ ਖੱਤਰੀਆਂ ਜੀਰਾ। ਅਠਵੰਜਾ ਉੱਡੇ ਸੀ, ਚਾਰ ਹਜ਼ਾਰ ਮੁੱਢ ਨੂੰ, ਤਿੰਨ ਪਚਵੰਜਾ ਦੇ ਬਾਜੀ ਨਿਬੜੀ, ਸੱਤ 'ਚ ਹੋ ਗਈ ਸਾਂਝੀ। ਗਿੱਲ ਸ਼ੇਰ ਸਿੰਘ ਵਾਲਾ ਮੋਟਰਸਾਈਕਲ, ਗੁਰਜਿੰਦਰ ਰੌਲੀ ਮੋਟਰਸਾਈਕਲ, ਗਗਨ ਸੰਘਰਾਣਾ ਕੂਲਰ, ਫਿਰੋਜ਼ ਮਾਣੂਕੇ ਕੱਪ, ਤੀਰਥ ਫਿਰੋਜ਼ ਸ਼ਾਹ ਭੋਲਾ ਸੁੱਖਣ ਵਾਲਾ ਅਤੇ ਰਾਜਾ ਸਿੰਘਪੁਰ ਮੁੰਨਣ, ਇਹਨਾਂ 'ਚ ਹੋ ਗਈ ਜੀ ਸੱਤਾਂ 'ਚ ਸਾਂਝੀ। ਪਿੰਡ ਗੁਰੂਸਰ ਕੌਂਕੇ, ਲੁਧਿਆਣਾ। ਇਕਹੱਤਰ ਉੱਡੇ ਸੀਗੇ, ਬਾਈ ਸੌ ਮੁੱਢ ਨੂੰ, ਚਾਰਾਂ 'ਚ ਬਾਜੀ ਹੋ ਗਈ ਸਾਂਝੀ। ਸ਼ਿੰਗਾਰਾ ਢੋਲਣ ਮੋਟਰਸਾਈਕਲ, ਗੁਰਮੀਤ ਅਖਾੜਾ ਕੂਲਰ, ਗੈਰੀ ਚੀਮਾ ਪੱਖਾ ਅਤੇ ਦੀਪ ਕੈਨੇਡਾ ਜੀ, ਇਹਨਾਂ ਚਾਰਾਂ 'ਚ ਬਾਜੀ ਹੋ ਗਈ ਸਾਂਝੀ। ਇਨਾਮ ਸੀਗੇ ਤਿੰਨ। ਫਿਰ ਅਗਲੀ ਬਾਜੀ ਆ ਗਈ ਜੀ ਪਿੰਡ ਮਾਨ ਸਿੰਘ ਵਾਲਾ, ਬਠਿੰਡਾ। ਬਾਈ ਸੌ ਮੁੱਢ ਨੂੰ, ਤਰਾਨਵੇਂ ਉੱਡੇ ਸੀ, ਚਾਰਾਂ 'ਚ ਹੋ ਗਈ ਜੀ ਸਾਂਝੀ। ਹਰਮਨ ਕੋਟ ਸ਼ਮੀਰ ਐਲ ਸੀ ਡੀ, ਸੇਵਕ ਮਾਹੀ ਨੰਗਲ ਕੂਲਰ, ਤੀਜਾ ਆ ਗਿਆ ਜੀ ਮੰਨਾ ਕੈਨੇਡਾ ਪੱਖਾ ਅਤੇ ਚੌਥਾ ਆ ਗਿਆ ਜੀ ਜੱਗੂ ਪੁੱਚੋ ਕੱਪ।
ਚਾਰਾਂ ਕਬੂਤਰਾਂ ਦੀ ਸਾਂਝੀ ਹੋ ਗਈ ਜੀ। ਫਿਰ ਆ ਗਿਆ ਜੀ ਪਿੰਡ ਠੱਕਰਵਾਲ ਲੁਧਿਆਣਾ, ਇੱਕ ਸੌ ਇਕੱਤੀ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ, ਚਾਰ ਪੰਜਾਹ 'ਤੇ ਬਾਜੀ ਨਿਬੜੀ। ਰਾਣਾ ਔਲਖ fridge, Iqbal cup washing machine, Deepa ਝੰਡੇ ਕੂਲਰ, ਟੋਨੀ ਅਯਾਲੀ ਕਬੂਤਰਾਂ ਵਾਲੀ ਡੋਲੀ, ਫਤਿਹਵੀਰ ਯੋਧਾ ਫਰਾਟਾ ਪੱਖਾ, ਕਪਲ ਥਰੀਕੇ ਪੱਖਾ, ਪੁਲਸੀਆ ਕੈਲਪੁਰ, ਮਣੀ ਦੁਰਗੀ, ਲੱਖੀ ਤਲਵੰਡੀ, ਵੀਰਪਾਲ, ਇਹਨਾਂ ਨੂੰ ਕੱਪ ਸੀਗੇ ਜੀ। ਪਿੰਡ ਬੁਜਰਕ ਪਚਵੰਜਾ ਉੱਡੇ ਸੀ, ਬਾਈ ਸੌ ਮੁੱਢ ਨੂੰ, ਪੰਜਾਂ 'ਚ ਹੋ ਗਈ ਸਾਂਝੀ ਜੀ। ਤਿੰਨ ਪੰਦਰਾਂ 'ਤੇ ਬਾਜੀ ਨਿਬੜ ਗਈ। ਪਹਿਲਾ ਆ ਗਿਆ ਜੀ ਪ੍ਰੀਤ ਖਨਾਲ ਫਰਿੱਜ, ਰਵੀ ਘਰਾਟ ਪੱਖਾ, ਦੀਪ ਦੇਦਨਾ, ਭਿੰਦਰ ਖਾਨਪੁਰ, ਦੀਪ ਕਲਾਰਾਂ ਅਤੇ ਹਰਸ਼ ਤਲਵੰਡੀ, ਇਹਨਾਂ ਪੰਜਾਂ 'ਚ ਬਾਜੀ ਸਾਂਝੀ ਹੋ ਗਈ ਜੀ। ਪਿੰਡ ਕਾਹਨ ਸਿੰਘ ਵਾਲਾ ਫਿਰੋਜ਼ਪੁਰ, ਬਵੰਜਾ ਉੱਡੇ ਸੀਗੇ, ਬਾਈ ਸੌ ਮੁੱਢ ਨੂੰ ਜੀ, ਤਿੰਨਾਂ 'ਚ ਹੋ ਗਈ ਬਾਜੀ ਸਾਂਝੀ। ਮੰਗਾ ਦੀਪ ਸਿੰਘ ਵਾਲਾ ਕੱਪ, ਸਤਨਾਮ ਸਿਰਸੜੀ ਕੱਪ, ਭੋਲਾ ਸੁੱਖਣ ਵਾਲਾ ਜੀ, ਇਹਨਾਂ ਤਿੰਨਾਂ 'ਚ ਬਾਜੀ ਹੋ ਗਈ ਸਾਂਝੀ।